A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਇਹ ਦੇਖ ਸਕਦੇ ਹੋ ਸਰਵ ਸਿੱਖਿਆ ਅਭਿਆਨ ਅਥਾਰਟੀ ਪੰਜਾਬ, ਸੋ ਇਹਨਾਂ ਦੇ ਵੱਲੋਂ ਡਿਸਟ੍ਰੀਬਿਊਸ਼ਨ ਕੈਂਪ ਲਗਾਇਆ ਗਿਆ ਹੈ ਬਲਾਕ ਮਾਜਰੀ ਅਤੇ ਕੁਰਾਲੀ ਦੇ ਵੱਲੋਂ, ਜਿਵੇਂ ਕਿ ਜਿਨ੍ਹਾਂ ਬੱਚਿਆਂ ਨੂੰ ਕੋਈ ਪੈਰਾਂ ਤੋਂ ਨਹੀਂ ਚੱਲ ਸਕਦੇ, ਕੰਨਾਂ ਤੋਂ ਨਹੀਂ ਸੁਣਦਾ, ਸੋ ਉਹਨਾਂ ਨੂੰ ਇੱਥੇ ਆਪਣਾ ਵੀਲ ਚੇਅਰਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਕੰਨਾਂ ਦੀਆਂ ਮਸ਼ੀਨਾਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ Alimco ਕੰਪਨੀ ਜੋ ਫੋਕਲ ਪੁਆਇੰਟ ਚਨਾਲੋਂ ਦੇ ਵਿੱਚ ਹੈ, ਸੋ ਉਹਨਾਂ ਦੇ ਦੁਆਰਾ ਇਹ ਡਿਸਟਰੀਬਿਊਟ ਕੀਤੀਆਂ ਜਾ ਰਹੀਆਂ ਨੇ ਜੋ ਵਸਤੂਆਂ, ਜੋ ਵੀਲ ਚੇਅਰ ਅਤੇ ਕੰਨਾਂ ਦੀਆਂ ਮਸ਼ੀਨਾਂ ਅਤੇ ਜੋ ਬੂਟ ਨੇ, ਉਹ ਵੀ ਦਿੱਤੇ ਜਾ ਰਹੇ ਨੇ ਜਿਨ੍ਹਾਂ ਨੂੰ ਤੁਰਨ ਫਿਰਨ ਦੇ ਵਿੱਚ ਦਿੱਕਤ ਆਉਂਦੀ ਆ। ਸੋ ਆਓ ਆਪਾਂ ਇੱਥੇ ਗੱਲਬਾਤ ਕਰਦੇ ਹਾਂ, ਜੋ ਬੱਚੇ ਪੇਰੈਂਟਸ ਆਏ ਹੋਏ ਨੇ, ਜਿਨ੍ਹਾਂ ਨੂੰ ਕੋਈ ਤਕਲੀਫ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ Alimco ਤੋਂ ਆਏ ਨੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜਾ ਪਿੰਡ ਹੈ ਜੀ ਆਪਣਾ?
ਸਰ, ਝੰਡੇ ਮਾਜਰਾ।
ਕੀ ਨਾਮ ਹੈ ਆਪਣਾ?
ਸਰ, ਸੋਨੀਆ ਰਾਣੀ।
ਜੀ, ਇਹ ਤੁਹਾਡੇ ਬੱਚੇ ਨੂੰ ਮਤਲਬ ਕੀ ਪ੍ਰੋਬਲਮ ਸੀ?
ਸਰ, ਇਹ ਨਾ ਬੈਠਦੀ ਨਹੀਂ ਸੀਗੀ ਤੇ ਸਰ ਨੇ जैसे अ, इसके लिए चेयर बनवाई है। हमने पिछले साल यहाँ पे कैंप लग, लगाया था, तभी भी हमने वो नाम लिखवा कर लग गए थे, लेकिन अब चेयर सब कुछ हो गया है इसका, सब कुछ दे दिया है सर ने, लेकिन अब ये है कि चलो अभी फ़र्क लग जाएगा शायद बच्चे को।
ਕੈਂਪ ਲਗਾਇਆ।
जैसे हमें प्रॉब्लम होती थी इधर उधर मूव करने में, तो हम मतलब बैठ भी जाएगी और खाना वगैरह सब कुछ इसका हो जाएगा आराम से।
हाँ, बैठ बैठ भी जाएगी अच्छी तरह, खाना वगैरह है ना, आराम से। बाकी इसको फिजियोथेरेपी भी दे रहे हैं हमें, ਟੀਚਰ ਦੁਆਰਾ ਦੀ ਜਾ ਰਹੀ ਹੈ ਇਸਕੋ ਫਿਜ਼ੀਓਥੈਰੇਪੀ ਔਰ ਐਚ ਹਾਂ, ਹੋਮ ਬੇਸ ਵੀ ਦਿੰਦੇ ਆ ਬੱਚੇ ਨੂੰ।
ਜੀ ਹਾਂਜੀ, ਫਿਜ਼ੀਓਥੈਰੇਪੀ। ਓਕੇ।
ਹਾਂਜੀ, ਫਿਜ਼ੀਓਥੈਰੇਪੀ ਵੀ, ਜੋ ਵੀ ਬੈਨੀਫਿਟ ਹੈ ਬੱਚੇ ਨੂੰ ਸਭ ਦਿਲਾ ਰਹੇ ਅਸੀਂ। ਮਤਲਬ ਇਹਨੂੰ ਵਜ਼ੀਫਾ ਵੀ ਆਉਂਦਾ ਦੋ ਹਜ਼ਾਰ ਰੁਪਏ ਔਰ ਪੈਨਸ਼ਨ ਵੀ ਲੱਗੀ ਹੋਈ ਹੈ ਬੱਚੇ ਕੋ।
ਅੱਛਾ ਜੀ, ਠੀਕ ਹੈ
ਹਾਂਜੀ, ਸਾਰੀ ਫੈਸਿਲਿਟੀ ਮਤਲਬ ਅਸੀਂ ਇਹਨੂੰ ਦੇ ਰਹੇ, ਮਤਲਬ ਪੇਰੈਂਟਸ ਨੇ ਵੀ ਕਾਫੀ ਸਪੋਰਟ ਕੀਤਾ ਹੈ।
और टीचर का सपोर्ट है सर, इन टीचर्स का भी सपोर्ट है।
ਹਰ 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 ਮਤਲਬ ਮਹੀਨੇ ਲੱਗਦਾ ਕੈਂਪ, ਤਾਂ ਫਿਰ ਇਹਨਾਂ ਦੇ ਕੈਂਪ ਕਰਕੇ ਫਿਰ ਐਕਸਰਸਾਈਜ਼ ਕਰਵਾਉਂਦੇ ਤਾਂ ਕਾਫੀ ਇੰਪਰੂਵਮੈਂਟ ਹੈ ਬੱਚੇ 'ਚ ਵੀ।
ਜੀ।
ਡਾਕਟਰ ਵੀ ਦੱਸਦੇ ਕਿ ਇੰਪਰੂਵਮੈਂਟ ਹੈਗੀ ਹੈ। ਪੇਰੈਂਟਸ ਵੀ ਸਪੋਰਟ ਕਰਦੇ ਆ, ਮਤਲਬ ਜਬ ਵੀ ਅਸੀਂ ਕੈਂਪ 'ਚ ਬੁਲਾਉਂਦੇ, ਜ਼ਰੂਰ ਆਉਂਦੇ ਹੈ।
ਜੀ।
ਹਾਂਜੀ।
ਇਹ ਕਿੰਨੇ ਸਾਲ ਦਾ ਜੀ ਬੱਚਾ?
सर, ये फाइव इयर्स की है।
ਜੀ, ਸੋ ਪਹਿਲੀ ਵਾਰੀ ਹੁਣ ਇਹਦੇ ਲਵਾਈ ਹੈ ਜੀ।
हाँ जी, हाँ जी।
ਤੁਸੀਂ ਇਹ ਜਿਹੜੇ Alimco ਵਾਲਿਆਂ ਨੇ ਇਹ ਤੁਹਾਨੂੰ ਇਹ ਚੇਅਰ ਦਿੱਤੀ ਹੈ, ਸੋ ਤੁਹਾਨੂੰ ਮਤਲਬ ਕਿ ਇਹਦਾ ਸੈਟੀਸਫਾਈ ਹੈ ਤੁਸੀਂ, ਮਤਲਬ ਖੁਸ਼ ਹੋ ਇਹ ਤੋਂ?
हाँ जी। ਯੈਸ ਸਰ, ਬਹੁਤ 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 ਸਰ, ਕਿਉਂਕਿ ਮੈਨ ਮੈਨੂੰ ਹੀ ਇੱਕ ਮਦਰ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਖਾਣਾ ਖਿਲਾਉਂਦੇ ਸਮੇਂ, ਕਿਤੇ ਮੂਵ ਕਰਨਾ ਕਰਾਉਣਾ ਹੈ ਬੱਚੇ ਨੂੰ, ਕਿਤੇ ਬਾਹਰ ਘੁਮਾਉਣ ਲੈ ਕੇ ਜਾਣਾ ਹੈ, ਤਾਂ ਹੁਣ ਮੈਨੂੰ ਲੱਗਦਾ ਹੈ ਕਿ ਹਾਂ, ਹੁਣ ਮੈਂ ਲੈ ਜਾ ਸਕਦੀ ਹੈ ਇਹਨੂੰ।
ਹਾਂਜੀ ਜੀ
ਮੈਨੂੰ ਕਾਫੀ ਉਹ ਹੋਇਆ ਇਹਨਾਂ ਨਾਲ।
ਜੀ
Alimco ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, very very thank you.
ਜੀ, thank
ਬਸ, okay, thank you sir.
you. ਕੀ ਨਾਮ ਹੈ ਬੇਟਾ?
ਜੀ, ਇਹਦਾ ਨਾਮ ਗੁਰਤੇਜ ਸਿੰਘ ਹੈ ਜੀ।
ਜੀ,
ਇਹ ਮੇਰਾ ਭਰਾ ਹੈ ਜੀ। ਆ ਸਾਨੂੰ ਜੀ ਵੀਲ ਚੇਅਰ Alimco ਵਾਲਿਆਂ ਨੇ ਮੁਹੱਈਆ ਕਰਵਾਈ ਹੈ ਜੀ।
ਅੱਛਾ।
ਸੋ ਉਹਨਾਂ ਦਾ ਧੰਨਵਾਦ ਹੈ ਜੀ, ਜੋ ਇਹਦੇ ਵਾਸਤੇ ਇਹ ਵਧੀਆ ਚੀਜ਼ ਹੈ ਜੀ ਤੁਰਨ ਫਿਰਨ ਨੂੰ।
ਹਾਂ, ਇਹ ਕਿੰਨੇ ਸਾਲ ਦਾ ਹੋ ਗਿਆ ਭਰਾ ਤੁਹਾਡਾ?
ਸੋ ਅਸੀਂ ਧੰਨਵਾਦ ਹੈ ਜੀ ਉਹਨਾਂ ਦਾ। ਇਹ ਪੰਦਰਾਂ ਸਾਲ ਦਾ ਹੋ ਗਿਆ ਜੀ, ਪੰਦਰਾਂ ਤੋਂ ਸੋਲਾਂ ਦੇ ਵਿੱਚ ਵਿੱਚ ਜੀ।
ਇਹ ਇਹ ਬਚਪਨ ਤੋਂ ਹੀ ਹੈ ਇਹਨੂੰ?
ਨਹੀਂ ਜੀ, ਇਹ ਪਹਿਲਾਂ ਤੁਰਦਾ ਤਾ ਜੀ, ਫਿਰ ਹੌਲੀ ਹੌਲੀ ਆਪਣਾ ਬਹਿੰਦਾ ਗਿਆ ਜੀ, ਦਸ ਸਾਲ 'ਤੇ, ਗਿਆਰਾਂ ਸਾਲ 'ਤੇ, ਹੁਣ ਜਮੀ ਬੈਠ ਗਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ ਇਹ?
ਇਹ ਆਪਣਾ ਵੈਸੇ ਤਾਂ ਟੈਂਥ 'ਚ ਹੈ ਜੀ, ਪਰ ਇਹਦੀ ਪੜ੍ਹਾਈ ਕੋਈ ਨਹੀਂ ਜੀ। ਇਹ ਆਪਣਾ ਇੱਦਾਂ ਹੀ ਜਿਹੜੇ ਆਪਣੇ handicapped ਬੱਚੇ ਆ, ਉਹਨਾਂ ਦੇ ਨਾਲ ਜਾ ਕੇ ਬਹਿੰਦਾ ਜੀ।
ਅੱਛਾ ਜੀ,
ਹਾਂਜੀ, ਉਹ ਆਪਣਾ ਮਾਜਰਾ ਅਲੱਗ ਸਕੂਲ ਹੈ ਜੀ, ਰਿਸੋਰਸ ਸਕੂਲ ਜੀ ਕੋਈ।
ਅੱਛਾ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ ਤੋਂ।
ਜੀ।
ਠੀਕ ਹੈ, ਚਲੋ ਦੁਆਵਾਂ ਸਾਡੀਆਂ ਵੀ ਇਹ ਠੀਕ ਹੋ ਜਵੇ।
ਜੀ ਜੀ।
ਹਾਂਜੀ ਹਾਂ। ਬਾਪੂ ਜੀ, ਤੇ
ਇਹ ਠੀਕ ਹੋ ਜਾਏ ਜੀ।
ਠੀਕ ਹੋ ਜਵੇ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਹੋ ਜਾਣਾ ਜੀ, ਕਿਰਪਾ ਹੋ ਜਾਣੀ ਹੈ। ਹਾਂਜੀ ਹਾਂ।
ਬਾਕੀ ਧੰਨਵਾਦ ਜੀ, ਇਹ ਕੈਂਪ ਮਾ ਆਪਣਾ ਆਹ ਉਹ ਮਿਲ ਗਈ ਸਾਨੂੰ ਵੀਲ ਚੇਅਰ ਜੀ।
ਜੀ ਹਾਂ, ਨਹੀਂ ਨਹੀਂ, ਬਿਲਕੁਲ, ਇਹਦੇ ਨਾਲ ਚਲੋ ਆਉਣਾ ਜਾਣਾ ਸੌਖਾ ਹੋ ਜਾਊਗਾ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਵੈਸੇ ਤੁਰ ਲੈਂਦਾ?
ਨਹੀਂ ਜੀ।
ਜਮੇ ਹੀ ਨਹੀਂ, ਬਿਲਕੁਲ ਨਹੀਂ ਤੁਰਦਾ।
ਨਾ ਜੀ।
ਓਕੇ ਜੀ, ਚਲੋ ਸਾਡੀਆਂ ਵੀ ਦੁਆਵਾਂ, ਠੀਕ ਹੋਵੇ, ਹੈ ਨਾ?
ਠੀਕ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਓਕੇ, ਠੀਕ।
ਠੀਕ, ਧੰਨਵਾਦ। ਕੀ ਨਾਮ ਹੈ ਬੇਟਾ?
ਅਰਸ਼।
ਇਹ ਤੁਹਾਨੂੰ ਕੀ ਪ੍ਰੋਬਲਮ ਹੈ?
ਮੇਰੇ ਤਾਂ ਨਾ ਉਹ ਕਸ ਹੋ ਕੇ ਤਾਂ ਨਾ ਕਸਨ ਕਰਕੇ ਤਾਂ ਨਾ ਮਾਲਕ ਦਾ ਨਾ ਦੁੱਖ ਹੋ ਗਿਆ ਜੀ।
ਹਾਂਜੀ। ਅੱਛਾ, ਪੈਰ ਦੁਖਦਾ ਹੈ।
ਹਾਂਜੀ।
ਅੱਛਾ, ਤੇ ਫਿਰ ਤੁਹਾਨੂੰ ਰੋਣਾ ਆ ਗਿਆ
ਬੂਟ ਪਾਉਣ ਆ ਬੂਟ ਪਾਉਣ ਕਰਕੇ ਨਾ ਹੁਣ ਥੋੜਾ ਜਿਹਾ ਕਸ ਹੋ ਗਿਆ ਤਾਂ ਇਹਨੂੰ ਆਉਂਦਾ।
ਹੈ? ਅੱਛਾ ਜੀ।
ਬਿਨਾਂ ਬੂਟ ਤੇ ਤਾਂ ਪਹਿਲਾਂ ਨੱਠ ਭੱਜ ਕਰਦਾ ਹੈ, ਹੁਣ ਉਹ ਨੱਠ ਓਪਰਾ ਲੱਗਦਾ।
ਹਾਂਜੀ, ਉਹ ਉਪਰਾ ਲੱਗਦਾ ਅਜੇ ਪਹਿਲਾਂ ਪਹਿਲਾਂ ਥੋੜਾ ਜਿਹਾ ਫੀਲ ਹੋਊਗਾ।
ਹਾਂ, ਹੁਣ ਇਹਦੇ ਕਰਕੇ ਨੱਠ ਭੱਜ ਵੀ ਨਹੀਂ ਨਾ ਸਕਦਾ ਜੀ ਇਹ।
ਅੱਛਾ ਜੀ, ਨਹੀਂ ਕੋਈ ਗੱਲ ਨਹੀਂ, ਚਲੋ ਠੀਕ ਵੀ ਹੋ ਜੂਗੇ ਨਾ ਤੁਸੀਂ ਇਹਦੇ ਨਾਲ, ਹੈ ਨਾ?
ਹੋਰ ਕਿਤੇ ਇੱਕ ਦੋ ਦਿਨ ਹਜੇ ਇੱਕਣਾ ਹੋਣਾ ਹੈ, ਬਾਕੀ ਫਿਰ ਠੀਕ ਹੋ ਜਾਣਾ।
ਹਾਂਜੀ ਹਾਂ, ਉਹ ਹਾਂਜੀ ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ, ਠੀਕ ਹੋ ਜਾਣਾ, ਹੈ ਨਾ?
ਉਹੀ ਆਦਤ ਪੈ ਜਾਣੀ ਆ ਫਿਰ।
ਹਾਂਜੀ।
ਹਾਂ, ਸੋ ਕਿਹਦਾ ਧੰਨਵਾਦ ਕਰੂੰਗੇ ਜੀ?
Alimco ਵਾਲਿਆਂ ਨੂੰ ਧੰਨਵਾਦ ਜੀ।
ਹਾਂਜੀ, ਸੋ ਇਹ Alimco ਵਾਲਿਆਂ ਨੇ ਤੁਹਾਨੂੰ ਇਹ ਬੂਟ ਦਿੱਤਾ, ਸੋ ਚੰਗੀ ਗੱਲ ਹੈ, ਹੈ ਨਾ?
ਹਾਂ।
ਹਾਂਜੀ।
ਹਾਂ, ਕੋਈ ਗੱਲ ਨਹੀਂ, ਠੀਕ ਹੋ ਜਾਣਾ। ਓਕੇ।
ਹੋਰ ਕਿ ਇੱਕ ਦੋ ਦਿਨ ਹੀ ਹੋਣਾ ਜੀ, ਬਾਕੀ ਫਿਰ ਤਾਂ ਠੀਕ ਹੋ ਜਾਣਾ।
ਹਾਂਜੀ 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 ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਕੈਂਪ ਲਗਾਇਆ ਗਿਆ ਜੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ, ਸੋ ਇਹ ਤੁਹਾਡੀ ਕਿਹੜੀ ਕੰਪਨੀ ਹੈ ਮਤਲਬ ਕਿ?
ਹਾਂਜੀ ਹਾਂਜੀ। ਇਹ ਸਰਕਾਰ ਵੱਲੋਂ Alimco ਸਾਨੂੰ ਕਰਿਆ ਹੋਇਆ ਇਹਨਾਂ ਨੇ, ਤੋ ਇਹ Alimco ਦੁਆਰਾ ਡਾਕਟਰ ਆਉਂਦੇ ਆ ਚੈੱਕ ਕਰਨ ਬੱਚਿਆਂ ਨੂੰ।
ਜੀ।
ਜਨਵਰੀ 'ਚ ਹੋਇਆ ਸੀਗਾ ਕੈਂਪ ਸਾਡਾ, ਤੋ ਫਿਰ ਉੱਥੇ ਮਤਲਬ ਡਾਕਟਰ ਨੇ ਲਿਖਿਆ ਕਿ ਕੀ ਬੱਚੇ ਨੂੰ ਸਮਾਨ ਚਾਹੀਦਾ, ਤੋ ਬੱਚਿਆਂ ਨੂੰ ਅੱਜ ਉਹਨਾਂ ਨੂੰ ਬੁਲਾਇਆ।
ਜੀ।
ਸਿਕਸਟੀ ਥ੍ਰੀ ਬੱਚਿਆਂ ਨੂੰ ਸਮਾਨ ਰਿਕਮੈਂਡ ਹੋਇਆ ਸੀਗਾ, ਤੋ ਸਿਕਸਟੀ ਥ੍ਰੀ ਬੱਚਿਆਂ ਨੂੰ ਸਮਾਨ ਅਸੀਂ ਅੱਜ ਪ੍ਰੋਵਾਈਡ ਕਰਵਾਇਆ।
ਜੀ।
ਜਿਸ ਤਰ੍ਹਾਂ ਹੀਅਰਿੰਗ ਏਡ ਹੈ Alimco ਤੋਂ, ਹੈ ਨਾ, ਔਰ ਵੀਲ ਚੇਅਰ ਹੈ, ਟਰਾਈਸਾਈਕਲ ਹੈ, ਸੀ ਪੀ ਚੇਅਰ, ਇਹ ਸਭ ਬੱਚਿਆਂ ਨੂੰ ਮਿਲੇ ਹੈ।
ਜੀ।
ਮਤਲਬ ਅਸੀਂ ਜੋ ਵੱਖ-ਵੱਖ ਪਿੰਡਾਂ ਤੋਂ ਹੈਗੇ ਬੱਚੇ, ਉਹਨਾਂ ਦੇ ਸਾਰੇ ਪੇਰੈਂਟਸ ਨੂੰ ਬੁਲਾਇਆ ਹੈ ਨਾ, ਅਰੇਂਜ ਕਰਵਾਇਆ ਇੱਥੇ ਸਾਰਾ ਕੈਂਪ, ਤਾਂ ਕਿ ਬੱਚੇ ਨੂੰ ਬੈਨੀਫਿਟ ਮਿਲੇ, ਕਿਤੇ ਜਾ ਸਕੇ ਬੱਚਾ, ਹੈ ਨਾ।
ਜੀ।
ਕੁਛ ਜਿਸ ਤਰ੍ਹਾਂ ਬੈਠਣੇ ਦੀ ਪ੍ਰੋਬਲਮ ਆਉਂਦੀ ਹੈ, ਸੀ ਪੀ ਚੇਅਰ ਉਹਦੇ ਲਈ ਹੁੰਦੀ ਹੈ ਕਿ ਬੱਚਾ ਕੰਫਰਟੇਬਲ ਹੋ ਕੇ ਬੈਠ ਜੇ, ਹੈ ਨਾ, ਖਾਣਾ ਖਾ ਸਕੇ ਜਾਂ ਪੜ੍ਹ ਸਕੇ, ਇਸ ਤਰ੍ਹਾਂ ਹੈ।
ਹਾਂਜੀ ਜੀ।
ਹੂੰ ਹਾਂਜੀ।
ਸੋ ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲੱਗਦੇ ਰਹਿੰਦੇ ਜੀ?
ਹਾਂਜੀ, ਹਰ ਸਾਲ ਲੱਗਦੇ ਆ। ਮਤਲਬ ਪਹਿਲੇ ਅਸੈਸਮੈਂਟ ਹੁੰਦੀ ਹੈ, ਫਿਰ ਉਸਕੇ ਬਾਅਦ ਮਤਲਬ ਬੱਚਿਆਂ ਨੂੰ ਸਮਾਨ ਮਿਲਦਾ, ਜਿਸ ਤਰ੍ਹਾਂ ਜੋ ਰਿਕਮੈਂਡ ਕੀਤਾ ਹੈ ਅਸੈਸਮੈਂਟ ਡਾਕਟਰ ਨੇ, ਉਹ ਸਮਾਨ ਸਾਰਾ ਮਿਲਦਾ ਬੱਚਿਆਂ ਨੂੰ।
ਜੀ। ਜੀ। ਜੀ, ਇਹ ਬਿਲਕੁਲ ਫ੍ਰੀ ਦਿੱਤਾ ਜਾਂਦਾ ਜੀ?
ਹਾਂਜੀ ਹਾਂਜੀ, ਫ੍ਰੀ ਦੀ ਦਿੱਤਾ ਜਾਂਦਾ ਸਰਕਾਰ ਵੱਲੋਂ, ਮਤਲਬ ਪੇਮੈਂਟ ਸਰਕਾਰ ਕਰਦੀ ਹੈ, ਮਤਲਬ ਫ੍ਰੀ ਆਫ ਕੋਸਟ ਦਿੱਤਾ ਜਾਂਦਾ ਪੇਰੈਂਟਸ ਨੂੰ।
ਜੀ। ਜੀ, ਸੋ ਇਹਦੀ ਪਹਿਲਾਂ ਮਤਲਬ ਕਿ ਕਿਸ ਤਰ੍ਹਾਂ ਪ੍ਰਮੋਸ਼ਨ ਕਿਸ ਤਰ੍ਹਾਂ ਐਡ ਕੀਤੀ ਜਾਂਦੀ ਆ?
ਸਰ, ਇਸ ਸੇ ਪਹਿਲੇ ਅਸੀਂ ਪੇਰੈਂਟਸ ਨੂੰ ਮਤਲਬ ਪਿੰਡਾਂ 'ਚ, ਸਕੂਲਾਂ 'ਚ ਦੱਸਦੇ ਹਾਂ ਕਿ ਬੱਚੇ ਨੂੰ ਕੋਈ ਸਮਾਨ ਚਾਹੀਦਾ, ਇੱਥੇ ਕੈਂਪ ਲੱਗ ਰਿਹਾ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ, ਚੈੱਕ ਕਰਵਾਉਣਾ, ਤਾਂ ਕਿ ਬੱਚਿਆਂ ਨੂੰ ਸਮਾਨ ਮਿਲ ਸਕੇ ਸਹੀ ਢੰਗ ਨਾਲ, ਹੈ ਨਾ।
ਜੀ, thank you ਜੀ।
Thank you sir.